ਉਦੀ ਵਾਈਫ ਉਹਦੇ ਬੱਚਿਆਂ ਨੂੰ ਉਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਹੁਣੀ ਮੇਰੀ ਗੱਲ ਹੋਈ ਆ ਕਿਉਂਕਿ ਉਹ ਉਹ ਮੈਂ ਕਹਿਆ ਜੀ ਇਹ ਮੇਰੇ ਕਰਕੇ ਆ ਤੁਹਾਡਾ ਬੱਚਾ ਇਹ じゃ ਕਿੱਥੇ ਆ ਉਹ ਤਾਂ ਆਪ ਤੁਹਾਡੀ ਕਰੋੜਾਂ ਦੀਆਂ ਇੰਡਸਟਰੀਆਂ ਐ ਮੈਨੂੰ ਮaaf ਕਰਦੇ ਹੋ ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ ਪਰ ਮੈਂ ਫੇਰ ਕਹਿਣਾ ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹੱਕ ਚ ਵੱਜਣਾ ਸਿੱਖੋ ਇਹ ਪਿੱਛੋਂ वार ਕਰਕੇ ਭਗਵੰਤ ਮਾਨਸਿਆ ਇਹ ਪੰਜਾਬ ਨਹੀਂਗਾ ਫਿਰ ਫਿਰ ਇਹ ਲੜਾਈ ਇਹ ਚੂਹਿਆਂ ਗਿੱਦਣਾਂ ਵਾਲੀ ਲੜਾਈ ਆ ਇਹ ਪੰਜਾਬ ਆ ਜੇ ਕਰਨੀ ਆ ਤੇ ਮੂਰੇ ਆ ਕੇ ਕਰ ਮੈਂ ਆਪ ਮੂਰੇ ਆਉਂਗਾ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ ਨਹੀਂ ਅੰਦਰ ਆ ਕੇ ਗੱਲ ਕਰ ਲੂੰਗਾ ਨਹੀਂ ਖੋਲੇਗਾ ਬਾਹਰ ਮੀਡੀਆ ਮੂਰੇ ਗੱਲ ਕਰੂੰਗਾ ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ ਤੇ ਤੁਹਾਨੂੰ ਮੁਬਾਰਕਬਾਦ ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ ਪਰ ਮੈਂ ਇਸ ਕਰਕੇ ਗੱਲ ਕੀਤੀ ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ ਇਹ ਗੱਲ ਮੈਨੂੰ ਕਰਨੀ ਤਾਂ ਪਈ ਵੀ ਉਹ ਬੱਚਿਆਂ ਦੇ ਉਹ ਬੱਚਿਆਂ ਦੇ ਜਿਨ੍ਹਾਂ ਦੇ ਤੁਸੀਂ ਐਡੜੀਆਂ ਐਫ ਆਈ ਆਰਾਂ ਪਰਚੇ ਦਰਜ ਕੀਤੇ ਆ ਲੁਟੇਰਾ ਬਣਾਇਆ ਉਹਨਾਂ ਨੂੰ ਗੁੰਡੇ ਬਣਾਇਆ ਐਕਸੋਸ਼ਨਿਸਟ ਬਣਾਇਆ ਉਹਨਾਂ ਦੇ ਪਰਿਵਾਰਾਂ ਤੇ ਉਹਨਾਂ ਦੇ ਕੀ ਅਸਰ ਪਊਗਾ ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪਊਗਾ ਇਸ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਬੋਲਣਾ ਪਿਆ ਇਨੀ ਰਾਤ ਨੂੰ ਤੇ ਅਗਲੀ ਗੱਲ ਦੇਖਾਂਗੇ ਕਿ ਸਵੇਰੇ ਕਿਹੜੇ-ਕਿਹੜੇ ਬੱਚੇ ਨੌਜਵਾਨ ਤੁਸੀਂ ਹੋਰ ਚੱਕਦੇ ਹੋ ਫੜਦੇ ਹੋ ਕਿਉਂਕਿ ਜਿਨੇ ਆਪਣੇ ਬੱਚਿਆਂ ਦਾ ਪਰਵਾਹ ਨਾ ਕੀਤੀ ਹੋਵੇ ਦੇਖੋ ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ ਦੇਖੋ ਹਾਰੀ ਦਿੱਲੀ ਚ ਆਮ ਆਦਮੀ ਪਾਰਟੀ ਉੱਚ ਕੋਈ ਸ਼ੱਕ ਨਹੀਂ ਬੀਜਪੀ ਨੇ ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ ਤੇ ਮਹਾਰਾਜਾ ਸਟੋਜ ਸਾਹਿਬ ਨੇ ਜਿਹੜੇ ਉਹ ਬਹੁਤ ਇਥੋਂ ਤੇਜ਼ ਹੋ ਕੇ ਗਏ ਨੇ ਸੀसीएम ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ ਮੈਂ ਹੈਰਾਨ ਹੋ ਗਿਆ ਤੁਸੀਂ ਮੈਂ ਇਹ ਨਹੀਂ ਕਹਿੰਦਾ ਤੁਸੀਂ ਚੀਫ ਮਿਨਿਸਟਰ ਉਹ ਮਹਾਰਾਜਾ ਸਟੋਜ ਨੂੰ ਹਿੰਮਤ ਹੈ ਤੇ ਮੇਰੇ ਤੇ ਘਰੋਂ ਨਾ ਐਫ ਆਈ ਆਰ ਦਰਜ ਮੇਰੇ ਤੇ ਘਰੋਂ ਪਰਚਾ ਦਰਜ ਤੁਸੀਂ ਲੁਧਿਆਣੇ ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਚ ਕਿਹੜੇ ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ ਤੇ ਤੁਸੀਂ ਇੱਕ ਕਾਰੋਬਾਰੀ ਕੰਡਸਟਨਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾ ਮਾਪ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ ਜਿਹੜੇ ਵੱਡੇ ਕਾਰੋਬਾਰੀ ਨੇ ਉਹਨਾਂ ਦੇ ਉੱਤੇ ਐਕਸਟਰੈਸ਼ਨ ਦਾ ਵੀ ਆ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ ਇਹਦੇ ਉੱਤੇ ਉਹਨਾਂ ਨੇ ਫਰौती ਮੰਗੀ ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ ਚੋਂ ਤੇ ਕੇਸ ਦਰਜ ਕਰਤਾ ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ ਹੁਣ ਤੁਸੀਂ ਉਸ ਤੋਂ ਬਾਅਦ ਤਕਰੀਬਨ 10 ਜਗ੍ਹਾ ਤੇ ਜਿਹੜੇ ਮੇਰੇ ਦੋਸਤ ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ ਐਸ ਵੀਲੇ ਥੋੜੀ ਪੁਲਿਸ 10 ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ ਨੌਜਵਾਨਾਂ ਤੇ ਬੱਚਿਆਂ ਤੇ ਉਹਤੇ ਕਰ ਚੁੱਕੀ ਆ ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ ਰੈਸਟ ਕਰਨਗੇ ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ ਪਰ ਮੈਂ ਕਹਿਣਾ ਮੈਂ ਆਪ ਜਨਾਬ ਮੈਂ ਆਪ ਤੇਰੇ ਦਰਵਾਜੇ ਦੇ ਮੂਹਰੇ ਇੱਕ ਹੀ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ ਕਿੰਨਾ ਚਿਰ ਰਹਣੀਆਂ ਹੀ ਫੀ ਮਿਨਿਸਟਰੀਆਂ ਤੇ ਤੁਸੀਂ ਕਿਹਨੂੰ ਡਰਾ ਰਹੇ ਹੋ ਕਿਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜੀਲਾਂ ਤੋਂ ਕੋਈ ਡਰਦਾ ਹੈ ਤੇ ਮੈਂ ਆਹ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ ਦੋ ਤਿੰਨ ਦਿਨ ਦੀ ਗੱਲ ਆ ਤੇ ਮੈਂ ਆ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ ਜਿੱਥੇ ਤੁਸੀਂ ਅੰਦਰ ਲੋਕੇ ਰਹਨੇ ਹੋ ਜਿਹੜੇ ਮਹਿਲ ਚ ਮੈਂ ਆ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ ਤੇ ਹਿੰਮਤ ਹੋਈ ਮੈਨੂੰ ਰੈਸਟ ਕਰ ਲਿਓ ਜੇ ਤਾਕਤ ਦੇ ਨਸ਼ੇ ਚ ਚੂਰ ਹੋਏ ਹੋ ਜੀ ਪਰ ਮੈਂ ਆਪ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ ਮੈਨੂੰ ਕੋਈ ਧਾਰਾ ਲਾ ਦਿਓ ਕਿਸੇ ਜੇਲ੍ਹ ਚ ਭੇਜ ਦਿਓ ਕੋਈ ਪਰਵਾਹ ਨਹੀਂ ਪਰ ਆ ਨਜਾਇਜ਼ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਨੀਆਂ ਇਹ ਥੋੜੇ ਵਰਗਿਆਂ ਤੋਂ ਆਸ ਨਹੀਂ ਸੀ ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਸਾਡੇ ਨਾਲ ਹਜ਼ਾਰਾਂ ਲੱਖਾਂ ਲੋਕ ਜੁੜੇ ਆ ਉਹ ਲੋਕ ਜਿਹੜੇ ਆ ਜਿਨ੍ਹਾਂ ਨੇ ਸਰਦਾਰ ਬੈਂ ਸਿੰਘ ਜੀ ਦੇਲੇ ਨਾਲ ਗੋਲੀਆਂ ਤੋਂ ਵੀ ਡਰੇ ਇਹ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਆ ਇਹਨਾਂ ਨੇ ਐ ਡਰਨਾ ਨਹੀਂ ਤੁਸੀਂ ਕੀ ਕੇਸ ਕੀ ਆ ਬੇਲ ਹੋ ਜੂਗੀ ਕੋਰਟ ਤੋਂ ਦੋ ਦਿਨ ਬਾਅਦ ਛੁੱਟੇ ਹੋਣਗੇ ਚਾਰ ਦਿਨ ਬਾਅਦ ਛੁੱਟੇ ਹੋਣਗੇ ਫਿਰ ਕੀ ਹੋ ਜੂਗਾ ਉਹਦੇ ਨਾਲ ਪਰ ਮੈਂ ਉਹ ਸਾਰਿਆਂ ਦੇ ਹੱਥ ਜੋੜ ਕੇ ਮੈਂ ਜਿੰਨੇ ਵੀ ਚੇਅ ਰਜੀਵ ਰਾਜਾ ਨੇ ਚਾਹੇ ਹੋਰ ਰਾਤ ਨੂੰ ਆ ਜਿੰਨੇ ਵੀ ਗ੍ਰਿਫਤਾਰੇ ਕਰਨਗੇ ਜਾਂ ਕੱਲ ਨੂੰ ਕਰਨਗੇ ਮੈਂ ਇੱਕ ਉਹਨਾਂ ਦੇ ਮਾਪੇ-ਮਾਪ ਤੋਂ ਹੱਥ ਜੋੜ ਕੇ ਉਹਨਾਂ ਦੇ ਪਰਿਵਾਰ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਵੀ ਤੁਹਾਨੂੰ ਮੇਰੇ ਨਾਲ ਮੇਰੇ ਨਾਲ ਖੜਨ ਦਾ ਜਿਹੜਾ ਉਹ ਖਮਿਆਜਾ ਕੁਕਤਨਾ ਪੈ ਰਿਹਾ ਉਹ ਮੈਂ ਜਰੂਰ ਤੁਹਾ ਤੋਂ ਮਾਫੀ ਮੰਗਦਾ ਉਹਦਾ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਪਰਮਾਤਮਾ ਕਰੇਗਾ ਉਹਦਾ ਹਿਸਾਬ ਤੁਹਾਡੇ ਬੇਟਿਆਂ ਦਾ ਤੁਹਾਡੇ ਬੱਚਿਆਂ ਦਾ ਹਿਸਾਬ ਆ ਜਿਹੜਾ ਉਹ ਪਰਮਾਤਮਾ ਤੇ ਲੋਕ ਤੇ ਮੈਂ ਲਵਾਂਗਾ ਇਸ ਕਰਕੇ ਮੈਨੂੰ ਤੁਸੀਂ ਇਸ ਗੱਲ 'ਚ ਮਾਫ਼ ਕਰਨਾ ਵੀ ਮੇਰੇ ਕਰਕੇ ਜਿਹੜੀ ਵੱਡੀ ਹਾਰ ਹੋਈ ਆ ਆਮ ਆਦਮੀ ਦੀ ਤੇ ਇਹ ਜਿਹੜਾ ਪੰਜਾਬੀ ਆਪਣੇ ਆਪ ਨੂੰ ਸੀਐਮ ਕਹਾਉਂਦਾ ਤੇ ਦੋਨੋਂ ਬਹਿ ਕੇ ਜਿਹੜੇ ਇਹ ਬੱਚਿਆਂ ਨੂੰ ਚੱਕਵਾ ਰਹੇ ਆ ਇਹ ਵਰਦੀ ਵਾਲਿਆਂ ਨੂੰ ਵੀ ਮੈਂ ਹੈਰਾਨ ਆ ਮੇਰੇ ਬੜੀ ਇੱਜ਼ਤ ਮਨ 'ਚ ਅੱਜ ਵੀ ਹੈਗੀ ਆ ਰਹੂਗੀ ਵੀ ਪਰ ਕੁਝ ਅਫਸਰ ਹੁੰਦੇ ਆ ਜਿਹੜੇ ਜਿਹੜੇ ਬਹੁਤ ਛੋਟੀਆਂ ਪੋਸਟਿੰਗਾਂ ਪਿੱਛੇ ਬਹੁਤ ਛੋਟੇ ਅਹੁਦਿਆਂ ਪਿੱਛੇ ਇਹ ਕੰਮ ਕਰਦੇ ਆ ਤੇ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹਣਾ ਵੀ ਤੁਹਾਡੇ ਵੀ ਪਰਿਵਾਰ ਨੇ ਤੁਹਾਡੇ ਵੀ ਬੱਚੇ ਆ ਕਿਸੇ ਨਾਲ ਬੇਇਨਸਾਫੀ ਨਾ ਕਰੋ ਇਹਦੇ ਪਿੱਛੇ ਰਹਿ ਕੇ ਤੁਸੀਂ ਤਾਂ ਰਹਿਣਾ ਏ ਇਹਨੇ ਤਾਂ ਚਲੇ ਜਾਣਾ ਜਾਂ 27 ਜਾਂ 27 ਤੋਂ ਪਹਿਲਾਂ ਇਹਦੀ ਤਾਂ ਛੁੱਟੀ ਹੋ ਜਾਣੀ ਆ ਤੁਸੀਂ ਅੱਗੇ ਵੀ ਨੌਕਰੀਆਂ ਕਰਨੀਆਂ ਤੁਸੀਂ ਵਰਦੀ ਇਸ ਲਈ ਪਾਈ ਆ ਵੀ ਇਨਸਾਫ ਦੇਣਾ ਏ ਪਰ ਜਿਹੜਾ ਤੁਸੀਂ ਇਹ ਬੱਚਿਆਂ ਨਾਲ ਇਹ ਛੋਟੇ ਆ ਬੱਚਿਆਂ ਨਾਲ ਉਹਨਾਂ ਦੀ ਜ਼ਿੰਦਗੀ ਖਰਾਬ ਕਰਨ ਲੱਗੇ ਹੋ ਲਬ ਲਬ ਕੀ ਰੀਡਾ ਮਾਰ ਰਹੇ ਹੋ ਲਬ ਲਬ ਕਿ ਉਹ ਚੱਕ ਰਹੇ ਹੋ ਤੇ ਰਜੀਵ ਰਾਜਾ ਹਮੇਸ਼ਾ ਪਰਿਵਾਰ ਦਾ ਹਿੱਸਾ ਹੈ ਮੈਂ ਉਹਦੀ ਵਾਈਫ ਉਹਦੇ ਬੱਚਿਆਂ ਨੂੰ ਉਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਹੁਣੀ ਮੇਰੀ ਗੱਲ ਹੋਈ ਆ ਕਿਉਂਕਿ ਉਹ ਉਹ ਮੈਂ ਕਹਿੰਦੀ ਇਹ ਮੇਰੇ ਕਰਕੇ ਆ ਤੁਹਾਡਾ ਬੱਚਾ ਇਹ じゃ ਕਿੱਥੇ ਆ ਉਹ ਤਾਂ ਆਪ ਤੁਹਾਡੀ ਇੱਕ ਰੂੜਾ ਦੀਆਂ ਇੰਡਸਟਰੀਆਂ ਐ ਮੈਨੂੰ ਮਾਫ ਕਰਦੇ ਹੋ ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ ਪਰ ਮੈਂ ਫੇਰ ਕਹਿਣਾ ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹਿੱਕ ਚ ਵੱਜਣਾ ਸਿੱਖੋ ਇਹ ਪਿੱਛੋਂ ਵਾਰ ਕਰਕੇ ਭਗਵੰਤ ਮਾਨਸਿਆ ਇਹ ਪੰਜਾਬ ਨਹੀਂਗਾ ਫਿਰ ਫਿਰ ਇਹ ਲੜਾਈ ਇਹ ਚੂਹਿਆਂ ਗਿੱਦਣਾਂ ਵਾਲੀ ਲੜਾਈ ਆ ਇਹ ਪੰਜਾਬ ਆ ਜੇ ਕਰਨੀ ਆ ਤਾਂ ਮੂਰੇ ਆ ਕੇ ਕਰ ਮੈਂ ਆਪ ਮੂਰੇ ਆਉਂਗਾ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ ਲਈ ਅੰਦਰ ਆ ਕੇ ਗੱਲ ਕਰ ਲੂੰਗਾ ਨਹੀਂ ਖੋਲਨੇਗਾ ਬਾਹਰ ਮੀਡੀਆ ਮure ਗੱਲ ਕਰੂੰਗਾ ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ ਤੇ ਤੁਹਾਨੂੰ ਮੁਬਾਰਕਬਾਦ ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ ਪਰ ਮੈਂ ਇਹ ਇਸ ਕਰਕੇ ਗੱਲ ਕੀਤੀ ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ ਇਹ ਗੱਲ ਮੈਨੂੰ ਕਰਨੀ ਤਾਂ ਪਈ ਵੀ ਉਹ ਬੱਚਿਆਂ ਦੇ ਉਹ ਬੱਚਿਆਂ ਦੇ ਜਿਨ੍ਹਾਂ ਦੇ ਤੁਸੀਂ ਇਹ ਜੜੀਆਂ ਐਫ ਆਈ ਆਰਾਂ ਪਰਚੇ ਦਰਜ ਕੀਤੇ ਆ ਲੁਟੇਰਾ ਬਣਾਇਆ ਉਹਨਾਂ ਨੂੰ ਗੁੰਡੇ ਬਣਾਇਆ ਐਕਸੋਸ਼ੀਨਿਸਟ ਬਣਾਇਆ ਉਹਨਾਂ ਦੇ ਪਰਿਵਾਰਾਂ ਤੇ ਉਹਨਾਂ ਦੇ ਕੀ ਅਸਰ ਪਊਗਾ ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪਊਗਾ ਇਸ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਬੋਲਣਾ ਪਿਆ ਇਹਨੇ ਰਾਤ ਨੂੰ ਤੇ ਅਗਲੀ ਗੱਲ ਦੇਖਾਂਗੇ ਕੀ ਸਵੇਰੇ ਕਿਹੜੇ-ਕਿਹੜੇ ਬੱਚੇ ਨੌਜਵਾਨ ਤੁਸੀਂ ਹੋਰ ਚੱਕਦੇ ਹੋ ਫੜਦੇ ਹੋ ਕਿਉਂਕਿ ਜਿਹਨੇ ਆਪਣੇ ਬੱਚਿਆਂ ਦਾ ਪਰਵਾਹ ਨਾ ਕੀਤੀ ਹੋਵੇ ਦੇਖੋ ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ ਪਰ ਹੁਣ ਇਸ ਵੇਲੇ ਜਿਹੜੀ ਆ ਹਾਦ ਆ ਉਹ ਹੋ ਗਈ ਦੇਖੋ ਹਾਰੀ ਦਿੱਲੀ ਚ ਆਮ ਆਦਮੀ ਪਾਰਟੀ ਉੱਚ ਕੋਈ ਸ਼ੱਕ ਨਹੀਂ ਬੀਜੇਪੀ ਨੇ ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ ਤੇ ਮਹਾਰਾਜਾ ਸਟੋਜ ਸਾਹਿਬ ਨੇ ਜਿਹੜੇ ਉਹ ਬਹੁਤ ਇਥੋਂ ਤੇਜ਼ ਹੋ ਕੇ ਗਏ ਨੇ ਸੀ ਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ ਮੈਂ ਹੈਰਾਨ ਹੋ ਗਿਆ ਤੁਸੀਂ ਮੈਂ ਇਹ ਨਹੀਂ ਕਹਿੰਦਾ ਤੁਸੀਂ ਚੀਫ ਮਿਨਿਸਟਰ ਉਹ ਮਹਾਰਾਜ ਮਹਾਰਾਜਾ ਸਤੋਜ ਨੂੰ ਹਿੰਮਤ ਹੈ ਤਾਂ ਮੇਰੇ ਤੇ ਕਰੋ ਨਾ ਐਫ ਆਈ ਆਰ ਦਰਜ ਮੇਰੇ ਤੇ ਕਰੋ ਪਰਚਾ ਦਰਜ ਤੁਸੀਂ ਲੁਧਿਆਣੇ ਚ ਇਸ ਵੇਲੇ ਰਜੀਵ ਰਾਜੀ ਤੇ ਉਹ ਬੱਚੇ ਨੇ ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਚ ਕਿਹੜੇ ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ ਤੇ ਤੁਸੀਂ ਇੱਕ ਕਾਰੋਬਾਰੀ ਇੱਕ ਇੰਡਸਟਰੀਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਮਾਬ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ ਜਿਹੜੇ ਵੱਡੇ ਕਾਰੋਬਾਰੀ ਨੇ ਉਹਨਾਂ ਦੇ ਉੱਤੇ ਐਕਸਟਰਸ਼ਨ ਦਾ ਵੀ ਆ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ ਇਹਦੇ ਉੱਤੇ ਉਹਨਾਂ ਨੇ ਫਰौती ਮੰਗੀ ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ ਚੋਂ ਤੇ ਕੇਸ ਲੱਜ ਕਰਤਾ ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ ਹੁਣ ਤੁਸੀਂ ਉਦੋਂ ਬਾਅਦ ਤਕਰੀਬਨ 10 ਜਗ੍ਹਾ ਤੇ ਜਿਹੜੇ ਮੇਰੇ ਦੋਸਤ ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ ਐਸ ਵੇਲੇ ਥੋੜੀ ਪੁਲਿਸ 10 ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ ਨੌਜਵਾਨਾਂ ਤੇ ਬੱਚਿਆਂ ਤੇ ਉਹਤੇ ਕਰ ਚੁੱਕੀ ਆ ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ ਰੈਸਟ ਕਰਨਗੇ ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ ਪਰ ਮੈਂ ਕਹਿੰਨਾ ਮੈਂ ਆਪ ਜਨਾਬ ਮੈਂ ਆਪ ਤੇਰੇ ਦਰਵਾਜੇ ਦੇ ਮੂਹਰੇ ਇਹ ਚੀਫ ਮਿਨਿਸਟਰੀਆਂ ਤਾਂ ਰਹਣ ਲੀਆਂ ਨਹੀਂ ਹੁੰਦੀਆਂ ਕਿੰਨਾ ਚਿਰ ਰਹਣੀਆਂ ਚੀਫ ਮਿਨਿਸਟਰੀਆਂ ਤੇ ਤੁਸੀਂ ਕਿਹਨੂੰ ਡਰਾ ਰਹੇ ਹੋ ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜੀਲਾਂ ਤੋਂ ਕੋਈ ਡਰਦਾ ਹੈ ਤੇ ਮੈਂ ਆਹ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ ਦੋ ਤਿੰਨ ਦਿਨ ਦੀ ਗੱਲ ਆ ਤੇ ਮੈਂ ਆ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ ਜਿੱਥੇ ਤੁਸੀਂ ਅੰਦਰ ਲੋਕ ਕੇ ਰਹਨੇ ਹੋ ਜਿਹੜੇ ਮਹਿਲ 'ਚ ਮੈਂ ਆਬ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ